ਮੇਰੀ ਕਹਾਣੀ ਦੇ ਸਿਰਲੇਖ ਹੇਠ ਕਹਾਣੀਆਂ ਦੇ ਇਸ ਸੈਸ਼ਨ ਵਿੱਚ ਮੇਰੀ ਅੱਜ ਦੀ ਕਹਾਣੀ ਹੈ ਟਾਈਪ ਦੀ ਮਸ਼ੀਨ। ਉਸ ਦਾ ਦਫ਼ਤਰ ਵਿੱਚ ਆਉਣਾ ਇਸ ਦਫ਼ਤਰ ਨੂੰ ਯਾਦ ਰਹੇਗਾ। ਠੀਕ ਇਸੇ ਕੁਰਸੀ ਉੱਪਰ ਉਹ ਆ ਕੇ ਬੈਠੀ ਸੀ। ਉਸ ਦਿਨ ਨਿਮਰਤ ਦਾ ਇਸ ਆਫਿਸ ਵਿੱਚ ਪਹਿਲਾ ਦਿਨ ਸੀ। ਉਸ ਦੇ ਆਉਣ ਨਾਲ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਉਸ ਦੇ ਆਉਣ ਤੋਂ ਪਹਿਲਾਂ ਹੀ ਉਸ ਦੀ ਮੇਜ਼, ਕੁਰਸੀ ਤੇ ਮੇਜ਼ ਦਾ ਪ੍ਰਬੰਧ ਕਰ ਲਿਆ ਗਿਆ ਸੀ। ਇੱਕ ਟਾਈਪਰਾਈਟਰ ਜੋ ਪਹਿਲਾਂ ਦਫ਼ਤਰ ਦੀ ਇੱਕ ਨੁੱਕਰੇ ਪਿਆ ਰਹਿੰਦਾ ਸੀ, ਝਾੜ ਪੂੰਝ ਕੇ ਉਸ ਦੇ ਮੇਜ਼ ਉੱਪਰ ਸਜਾ ਦਿੱਤਾ ਗਿਆ ਸੀ। ਸਾਰੇ ਦਫ਼ਤਰ ਵਿੱਚ ਨਿਮਰਤ ਦੀ ਮੌਜੂਦਗੀ ਦਫ਼ਤਰ ਵਿੱਚ ਜਾਨ ਪਾਉਣ ਦੇ ਤੁੱਲ ਸੀ। ਪਰ ਇਹ ਤਾਂ ਚੱਲ ਹੀ ਨਹੀਂ ਰਿਹਾ। ਉਸਨੇ ਆਪਣੇ ਪਰਸ ਚੋਂ ਇੱਕ ਰੁਮਾਲ ਕੱਢ ਕੇ ਟਾਈਪਰਾਈਟਰ ਦਾ ਕੀਬੋਰਡ ਪੂੰਝਿਆ ਤੇ ਆਪਣੀਆਂ ਉਂਗਲਾਂ ਨਾਲ ਉਸ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਮੈਡਮ ਜੀ, ਸਾਨੂੰ ਤਾਂ ਇਹ ਚਲਾਉਣਾ ਹੀ ਨਹੀਂ ਆਉਂਦਾ। ਮੈਂ ਤਾਂ ਹਰ ਰੋਜ਼ ਇਸ ਦਾ ਕਵਰ ਲਾਹ ਕੇ ਝਾੜ ਦਿੰਦਾ ਸੀ, ਮੈਨੂੰ ਕੁਝ ਨਹੀਂ ਪਤਾ, ਚਪੜਾਸੀ ਨੇ ਕਿਹਾ। ਦੁਪਹਿਰ ਤੱਕ ਇੱਕ ਮਕੈਨਿਕ ਆ ਗਿਆ, ਹੱਥ ਵਿੱਚ ਕਾਲੇ ਰੰਗ ਦਾ ਅਟੈਚੀ ਕੇਸ ਫੜੀ ਤੇ ਉਸ ਮਸ਼ੀਨ ਨੂੰ ਖੋਲ੍ਹ ਕੇ ਸਾਫ਼ ਕਰਨ ਲੱਗ ਪਿਆ। ਦਫ਼ਤਰ ਦੇ ਪਿਛਲੇ ਹਿੱਸੇ ਵਿੱਚ ਛੋਟੇ ਜਿਹੇ ਵਿਹੜੇ ਵਿੱਚ ਧੁੱਪੇ ਬੈਠ ਕੇ ਮਸ਼ੀਨ ਨੂੰ ਤੇਲ ਨਾਲ ਪੂਰੀ ਤਰ੍ਹਾਂ ਨੁਹਾ ਦਿੱਤਾ। ਮਸ਼ੀਨ ਦੀ ਹਾਲਤ ਉਸ ਛੋਟੇ ਜਿਹੇ ਬੱਚੇ ਵਰਗੀ ਕਰ ਦਿੱਤੀ ਜਿਸ ਨੂੰ ਉਸ ਦੀ ਮਾਂ ਜ਼ਬਰਦਸਤੀ ਫੜ ਕੇ ਨਲਕੇ ਹੇਠਾਂ ਕਰ ਦਿੰਦੀ ਹੈ ਤੇ ਉਸ ਨੂੰ ਨੁਹਾ ਦਿੰਦੀ ਹੈ। ਦੋ ਘੰਟੇ ਲੱਗੇ ਤੇ ਆਖਰ ਟਾਈਪ ਦੀ ਉਹ ਮਸ਼ੀਨ ਬਣਾ ਸਵਾਰ ਕੇ ਨਿਮਰਤ ਦੇ ਮੇਜ਼ ਉੱਪਰ ਦੁਬਾਰਾ ਲਿਆ ਕੇ ਰੱਖ ਦਿੱਤੀ ਗਈ। ਲਓ, ਕਰੋ ਟਾਈਪ। ਨਿਮਰਤ ਨੇ ਸਿਰ ਚੁੱਕ ਕੇ ਦੇਖਿਆ ਕਿ ਉਸ ਦੇ ਆਲੇ ਦੁਆਲੇ ਉਸ ਮਸ਼ੀਨ ਦੇ ਮਕੈਨਿਕ ਤੋਂ ਬਿਨਾਂ ਉਸ ਦੇ ਬੌਸ ਵੀ ਆ ਕੇ ਖੜ੍ਹੇ ਹੋ ਗਏ ਸਨ। ਸਾਰਿਆਂ ਦੀ ਨਜ਼ਰ ਨਿਮਰਤ ਉੱਪਰ ਸੀ। ਉਹ ਘਬਰਾ ਗਈ। ਉਹ ਆਪਣੀ ਸੀਟ ਤੋਂ ਉੱਠ ਕੇ ਖੜੋ ਗਈ। ਸਰ, ਸਰ, ਉਸਨੇ ਕੁਝ ਕਹਿਣਾ ਚਾਹਿਆ, ਪਰ ਉਸਦੇ ਬੌਸ ਨੇ ਇਸ਼ਾਰੇ ਨਾਲ ਉਸ ਨੂੰ ਟਾਈਪ ਕਰਨ ਲਈ ਕਿਹਾ। ਨਿਮਰਤ ਨੇ ਰੋਲਰ ਉੱਪਰ ਕਾਗਜ਼ ਚੜ੍ਹਾਇਆ ਤੇ ਫਿਰ ਉਸ ਦੀਆਂ ਉਂਗਲਾਂ ਨੇ ਆਪਣਾ ਜਾਦੂ ਚਲਾਉਣਾ ਸ਼ੁਰੂ ਕਰ ਦਿੱਤਾ। ਟਿਕ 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 ਟੈਪ ਟਿਕ ਟੈਪ, ਟਾਈਪਰਾਈਟਰ ਦੀ ਮਸ਼ੀਨ ਨੇ ਬੋਲਣਾ ਸ਼ੁਰੂ ਕਰ ਦਿੱਤਾ। ਹੁਣ ਕੁਝ ਠੀਕ ਹੈ। ਉਸਨੇ ਕਾਗਜ਼ ਉੱਪਰ ਟਾਈਪ ਦੇ ਛਪੇ ਹੋਏ ਅੱਖਰਾਂ ਨੂੰ ਧਿਆਨ ਨਾਲ ਦੇਖਿਆ। ਗੁੱਡ। ਉਸ ਦੇ ਬਾਸ ਨੇ ਸੁੱਖ ਦਾ ਸਾਹ ਲਿਆ ਤੇ ਮਕੈਨਿਕ ਨੂੰ ਲੈ ਕੇ ਆਪਣੇ ਕੈਬਿਨ ਵਿੱਚ ਚਲਾ ਗਿਆ।
ਤੇਰੀਆਂ ਉਂਗਲਾਂ ਵਿੱਚ ਤਾਂ ਜਾਦੂ ਹੈ ਨਿਮਰਤ, ਬਹੁਤ ਤੇਜ਼ ਟਾਈਪ ਕਰਦੀ ਆਂ ਤੂੰ। ਟਾਈਪ ਮਸ਼ੀਨ ਉੱਪਰ ਉਸ ਦੀਆਂ ਨੱਚਦੀਆਂ ਉਂਗਲਾਂ ਨੂੰ ਦੇਖ ਕੇ ਉਸ ਦੇ ਕੁਲੀਗ ਆਖਦੇ। ਮੈਨੂੰ ਸਾਰੇ ਇਸ ਤਰ੍ਹਾਂ ਹੀ ਕਹਿੰਦੇ ਨੇ, ਉਸ ਨੇ ਬੜੇ ਭੋਲੇ ਭਾਅ ਜਵਾਬ ਦਿੱਤਾ। ਕੁਸਮ ਨੇ ਉਸ ਦੀਆਂ ਉਂਗਲਾਂ ਆਪਣੇ ਹੱਥਾਂ ਵਿੱਚ ਘੁੱਟ ਲਈਆਂ। ਲਿਆ ਮੈਂ ਘੁੱਟ ਦਿਆਂ, ਸਾਰਾ ਦਿਨ ਲੋਹੇ ਦੇ ਅੱਖਰਾਂ ਨਾਲ ਘੁਲਦੀਆਂ ਇਹ ਥੱਕ ਗਈਆਂ ਹੋਣਗੀਆਂ। ਉਸ ਦਾ ਪਹਿਲਾ ਦਿਨ ਬਹੁਤ ਸ਼ਾਨਦਾਰ ਰਿਹਾ। ਨਿਮਰਤ ਨੂੰ ਇਸ ਦੀ ਕੋਈ ਉਮੀਦ ਨਹੀਂ ਸੀ। ਉਹ ਆਪਣੇ ਘਰ ਤੋਂ ਸਾਈਕਲ ਉੱਪਰ ਵਾਪਸ ਆਈ। ਸਾਈਕਲ ਤੇ ਆਪਣਾ ਪਰਸ ਟੰਗ ਕੇ ਆਫਿਸ ਤੋਂ ਵਿਦਾ ਹੋਈ। ਉਹ ਬਹੁਤ ਖੁਸ਼ ਸੀ। ਨਿਮਰਤ ਨੂੰ ਮਿਹਨਤ ਕਰਨ ਦਾ ਸ਼ੌਕ ਸੀ। ਉਹ ਸਾਰਾ ਦਿਨ ਟਾਈਪਰਾਈਟਰ ਉੱਪਰ ਟਾਈਪ ਕਰਦੀ, ਕਾਗਜ਼ਾਂ ਦੇ ਕਾਗਜ਼ ਉਹ ਟਾਈਪ ਕਰਦੀ ਰਹਿੰਦੀ। ਸਾਰਾ ਦਿਨ ਉਸ ਦਾ ਟਾਈਪਰਾਈਟਰ ਰੌਲਾ ਪਾਉਂਦਾ ਰਹਿੰਦਾ। ਉਸ ਨੇ ਸਭ ਕੁਝ ਸੰਭਾਲ ਲਿਆ ਸੀ। ਚਿੱਠੀ ਪੱਤਰ, ਰਿਪੋਰਟਾਂ, ਅਦਾਲਤੀ ਕੇਸ, ਕਿਸੇ ਵੀ ਕੰਮ ਨੂੰ ਉਹ ਨਾ ਨਹੀਂ ਸੀ ਕਰਦੀ। ਜਲਦੀ ਉਸਨੇ ਦਫ਼ਤਰ ਦਾ ਸਾਰਾ ਕੰਮ ਆਪਣੇ ਹੱਥਾਂ ਵਿੱਚ ਲੈ ਲਿਆ। ਬਾਸ ਵੀ ਉਸ ਦੀ ਕਿਸੇ ਗੱਲ ਨੂੰ ਨਾ ਨਾ ਕਰਦੇ। ਬਹੁਤੇ ਫੈਸਲੇ ਤਾਂ ਉਹ ਬਾਸ ਦੀ ਮਰਜ਼ੀ ਤੋਂ ਬਿਨਾਂ ਹੀ ਕਰ ਲੈਂਦੀ। ਉਸ ਨੂੰ ਪੁੱਛਣ ਦਾ ਜਾਂ ਦੱਸਣ ਦੀ ਲੋੜ ਨਾ ਪੈਂਦੀ। ਬਾਸ ਵੀ ਅਕਸਰ ਘੱਟ ਵੱਧ ਹੀ ਉਸ ਦੇ ਫੈਸਲੇ ਨੂੰ ਉਲਟਾਉਂਦੇ। ਸਾਰਾ ਦਿਨ ਆਪਣੀ ਕੁਰਸੀ ਪਰ ਬੈਠੇ ਰਹਿਣ ਤੋਂ ਬਾਅਦ ਸ਼ਾਮ ਨੂੰ ਜਦੋਂ ਉਹ ਸਾਰੇ ਦਿਨ ਦਾ ਹਿਸਾਬ ਕਿਤਾਬ ਦੇਣ ਲਈ ਬਾਸ ਦੇ ਕਮਰੇ ਵਿੱਚ ਜਾਂਦੀ ਤਾਂ ਉਹ ਦੋਵੇਂ ਬੈਠ ਕੇ ਇੱਕ ਕੱਪ ਚਾਹ ਜ਼ਰੂਰ ਪੀਂਦੇ। ਨਹੀਂ ਸਰ, ਮੈਨੂੰ ਚਾਹ ਦੀ ਲੋੜ ਨਹੀਂ। ਪਹਿਲੀ ਵਾਰ ਉਸਨੇ ਨਾ ਨੁੱਕਰ ਕਰਨੀ ਚਾਹੀ। ਲੈ, ਚਾਹ ਕਿਉਂ ਨਹੀਂ ਪੀਣੀ? ਨਾਲੇ ਕੁਝ ਸਮਾਂ ਆਰਾਮ ਵੀ ਕਰ ਲਿਆ ਕਰ ਨਿਮਰਤ। ਬਾਸ ਨੇ ਉਸ ਦੀ ਕੋਈ ਗੱਲ ਨਾ ਮੰਨੀ। ਅੱਗੇ ਤੋਂ ਬਾਸ ਦੇ ਦਫ਼ਤਰ ਵਿੱਚ ਬੈਠ ਕੇ ਚਾਹ ਪੀਣ ਦਾ ਇੱਕ ਨਿਯਮ ਬਣ ਗਿਆ। ਚਾਹ ਪੀਂਦਿਆਂ ਕੋਈ ਚੁੱਪ ਕਿਵੇਂ ਰਹਿ ਸਕਦਾ? ਬਾਸ ਨੇ ਨਿਮਰਤ ਵਿੱਚ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ। ਉਸ ਦੇ ਪਰਿਵਾਰ ਦਾ ਪਿਛੋਕੜ ਜਾਣਨ ਦੀ ਕੋਸ਼ਿਸ਼ ਸ਼ੁਰੂ ਹੋ ਗਈ। ਨਿਮਰਤ ਨੇ ਇਸ ਨੂੰ ਟਾਲ ਦਿੱਤਾ। ਉਹ ਕਿਵੇਂ ਦੱਸਦੀ ਕਿ ਉਸ ਦਾ ਬਾਪ ਇੱਕ ਸਾਈਕਲ ਮੁਰੰਮਤ ਦੀ ਦੁਕਾਨ ਕਰਦਾ ਹੈ, ਆਉਂਦੇ ਜਾਂਦੇ ਸਾਈਕਲਾਂ ਨੂੰ ਪੈਂਚਰ ਲਾਉਂਦਾ ਹੈ। ਉਸ ਦਾ ਭਰਾ ਇੱਕ ਪੈਟਰੋਲ ਪੰਪ ਉੱਪਰ ਤੇਲ ਪਾਉਣ ਦਾ ਕੰਮ ਕਰਦਾ ਹੈ। ਸੋ ਉਸਨੇ ਹੱਸ ਕੇ ਟਾਲ ਦਿੱਤਾ। ਅਗਲੇ ਦਿਨ ਸੈਮੂਅਲ, ਜੋ ਉਸ ਦਾ ਕੁਲੀਗ ਸੀ, ਉਸਨੇ ਨਿਮਰਤ ਨੂੰ ਝਿੜਕ ਦਿੱਤਾ। ਉਸ ਨੂੰ ਕੀ ਲੋੜ ਸੀ ਕੁਝ ਲੁਕਾਉਣ ਦੀ? ਉਹ ਵੀ ਤਾਂ ਇਸ ਸ਼ਹਿਰ 'ਚ ਰਹਿੰਦਾ ਹੈ, ਲਗਭਗ ਸਾਰਿਆਂ ਨੂੰ ਹੀ ਜਾਣਦਾ ਹੈ। ਇਹ ਉਸ ਦੀ ਇਸ ਝਿੜਕ ਵਿੱਚ ਬੜੀ ਅਪਣੱਤ ਭਰੀ ਹੋਈ ਸੀ। ਉਸ ਦੇ ਸ਼ਬਦਾਂ ਵਿੱਚ ਇੱਕ ਆਪਣਾਪਨ ਝਲਕਦਾ ਸੀ। ਨਿਮਰਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸੈਮੂਅਲ ਨੇ ਬੜੇ ਪਿਆਰ ਨਾਲ ਸਮਝਾਇਆ, ਪਰ ਉਸ ਦਿਨ ਨਿਮਰਤ ਨੂੰ ਪਹਿਲੀ ਵਾਰ ਦਫ਼ਤਰ ਦੇ ਮਾਹੌਲ ਚੋਂ ਸੜੀ ਹੋਈ ਰਬੜ ਦੀ ਗੰਧ ਆਈ। ਕਿੰਨੀ ਕੋਸ਼ਿਸ਼ ਕਰਾਂ ਪਿੱਛਾ ਛੁਡਾਉਣ ਦੀ, ਇਹ ਪਿਛੋਕੜ ਨਾ ਤਾਂ ਹੱਥ ਧੋ ਕੇ ਮੇਰੇ ਮਗਰ ਹੀ ਪਿਆ ਹੋਇਆ ਹੈ, ਨਿਮਰਤ ਨੇ ਆਪਣੇ ਆਪ ਨੂੰ ਕਿਹਾ। ਫਿਰ ਠੰਡਾ ਸਾਹ ਭਰਿਆ, ਜੜ੍ਹਾਂ ਕਦੋਂ ਪਿੱਛਾ ਛੱਡਦੀਆਂ ਨੇ? ਪਰਿਵਾਰਕ ਪਿਛੋਕੜ ਵੀ ਤਾਂ ਜੜ੍ਹ ਵਾਂਗ ਹੀ ਹੁੰਦੇ ਨੇ।
ਨਿਮਰਤ ਤਾਂ ਚਾਹੁੰਦੀ ਸੀ ਕਿ ਉਹ ਆਪਣੇ ਸਿਰ ਖੁਦ ਹੋ ਕੇ ਆਪਣਾ ਰਸਤਾ ਆਪ ਬਣਾਵੇ, ਉਸ ਦੀ ਆਪਣੀ ਵੱਖਰੀ ਪਛਾਣ ਹੋਵੇ। ਇੱਕ ਅਜਿਹੇ ਇਹੋ ਜਿਹੀ ਦੁਨੀਆ ਉਹ ਵਸਾਉਣਾ ਚਾਹੁੰਦੀ ਸੀ ਜਿੱਥੇ ਲੋਕ ਉਸ ਦੇ ਨਾਂ ਤੋਂ ਉਸ ਨੂੰ ਜਾਣਨ। ਇੱਕ ਵਾਰੀ ਤਾਂ ਉਸ ਨੂੰ ਲੱਗਿਆ ਕਿ ਇਹ ਰਸਤਾ ਵੀ ਹੁਣ ਉਸ ਨੂੰ ਛੱਡਣਾ ਪੈਣਾ ਹੈ, ਪਰ ਮੈਡਮ ਜੀ, ਤੁਹਾਨੂੰ ਸਾਹਿਬ ਨੇ ਬੁਲਾਇਆ, ਚਪੜਾਸੀ ਨੇ ਆ ਕੇ ਸੁਨੇਹਾ ਦਿੱਤਾ। ਨਿਮਰਤ ਅਣਮੰਨੇ ਢੰਗ ਨਾਲ ਆਪਣਾ ਰਜਿਸਟਰ ਚੁੱਕ ਕੇ ਸਾਹਿਬ ਕੋਲ ਕੈਬਿਨ ਵਿੱਚ ਚਲੀ ਗਈ। ਪਰ ਅੱਜ ਤਾਂ ਉਸ ਦਾ ਤਨਖਾਹ ਦਾ ਦਿਨ ਸੀ। ਸਾਹਿਬ ਨੇ ਉਸ ਨੂੰ ਉਸ ਦੀ ਪਹਿਲੀ ਤਨਖਾਹ ਦਿੱਤੀ। ਪੰਦਰਾਂ ਹਜ਼ਾਰ ਰੁਪਏ ਦੇ ਕਿੰਨੇ ਸਾਰੇ ਨੋਟ ਉਸਨੇ ਕੰਬਦੇ ਹੱਥਾਂ ਨਾਲ ਫੜੇ। ਨਿਮਰਤ, ਮੈਨੂੰ ਲੱਗਦਾ ਹੈ ਇਹ ਤੇਰੀ ਪਹਿਲੀ ਤਨਖਾਹ ਹੈ, ਬਾਸ ਨੇ ਉਸ ਤੋਂ ਦਸਤਖਤ ਕਰਾਉਂਦਿਆਂ ਪੁੱਛਿਆ। ਉਸਨੇ ਹਾਂ ਵਿੱਚ ਸਿਰ ਹਿਲਾਇਆ। ਤੇਰੀ ਪਹਿਲੀ ਤਨਖਾਹ ਮੁਬਾਰਕ। Thank you sir. ਉਸਨੇ ਪੈਸੇ ਸਮੇਟੇ ਤੇ ਆਪਣੇ ਪਰਸ ਵਿੱਚ ਰੱਖ ਲਏ। ਇੱਕ ਮਹੀਨਾ ਨਿਕਲ ਗਿਆ। ਹੌਲੀ-ਹੌਲੀ ਉਸ ਨੂੰ ਪਤਾ ਲੱਗਣਾ ਸ਼ੁਰੂ ਹੋਇਆ। ਹਰਪ੍ਰੀਤ ਵਿਆਹਿਆ ਹੋਇਆ ਸੀ, ਉਸ ਦੇ ਦੋ ਬੱਚੇ ਸਨ। ਉਸ ਦੀ ਪਤਨੀ ਇੱਕ ਨਿੱਜੀ ਬੈਂਕ ਵਿੱਚ ਕੰਮ ਕਰਦੀ ਸੀ। ਨਿਮਰਤ ਇਹ ਸੋਚ ਕੇ ਬੜੀ ਖੁਸ਼ ਹੋਈ ਕਿ ਕੁੜੀਆਂ ਦਾ ਕੰਮ ਕਰਨਾ ਕਿੰਨਾ ਚੰਗਾ ਲੱਗਦਾ ਹੈ। ਹਰਪ੍ਰੀਤ ਕਿੰਨਾ ਖੁਸ਼ਕਿਸਮਤ ਇਨਸਾਨ ਹੈ। ਉਸ ਦੀ ਪਤਨੀ ਬਹੁਤ ਖੂਬਸੂਰਤ ਹੋਏਗੀ, ਉਸ ਦੇ ਬੱਚੇ ਕਿੰਨੇ ਵਧੀਆ ਹੋਣਗੇ, ਇਹ ਸਾਰਾ ਕੁਝ ਕਿੰਨਾ ਵਧੀਆ ਹੋਏਗਾ। ਇਸ ਦੇ ਬਾਰੇ ਕਈ ਤਰ੍ਹਾਂ ਦੇ ਖਿਆਲ ਉਸ ਦੇ ਮਨ ਵਿੱਚ ਆਏ। ਉਸ ਦਾ ਮਨ ਆਦਰ ਨਾਲ ਭਰ ਗਿਆ। ਉਸ ਨੂੰ ਦਫ਼ਤਰ ਵਿੱਚ ਕੰਮ ਕਰਨਾ ਚੰਗਾ ਲੱਗਣ ਲੱਗ ਪਿਆ। ਉਸਨੇ ਦਫ਼ਤਰ ਦੇ ਹਰ ਕੰਮ ਵਿੱਚ ਰੁਚੀ ਲੈਣੀ ਸ਼ੁਰੂ ਕਰ ਦਿੱਤੀ। ਉਹ ਸਾਰੇ ਕੰਮ ਜੋ ਉਸ ਦੀ ਜ਼ਿੰਮੇਵਾਰੀ ਨਹੀਂ ਸਨ, ਉਹ ਪੂਰੀ ਜ਼ਿੰਮੇਵਾਰੀ ਨਾਲ ਨਿਭਾਉਣ ਲੱਗੀ। ਸਾਲ ਭਰ ਤੋਂ ਦਫ਼ਤਰ ਦਾ ਖਿਆਲ ਰੱਖਦੀ, ਦਫ਼ਤਰ ਵਿੱਚ ਹਰਪ੍ਰੀਤ ਦਾ ਖਿਆਲ ਰੱਖਦੀ, ਕਿੰਨੇ ਵਜੇ ਉਹ ਆਉਂਦੇ ਨੇ, ਦਫ਼ਤਰ ਦੀ ਸਾਫ਼ ਸਫਾਈ, ਫਾਈਲਾਂ ਦੀ ਤਿਆਰੀ, ਮੇਜ਼ ਸਾਫ਼, ਹਰ ਕੰਮ ਬਹੁਤ ਤਰਕੀਬ ਨਾਲ ਤੇ ਤਰਤੀਬ ਨਾਲ ਕਰਦੀ। ਚਾਹ ਕਿੰਨੇ ਵਜੇ ਪੀਂਦੇ ਨੇ, ਕਿੰਨੇ ਵਜੇ ਦੁਪਹਿਰ ਦਾ ਭੋਜਨ ਕਰਨਾ, ਇਹ ਸਾਰਾ ਕੁਝ ਦਾ ਖਿਆਲ ਰੱਖਣਾ ਨਿਮਰਤ ਦਾ ਕੰਮ ਬਣ ਗਿਆ ਸੀ। ਉਸ ਨੂੰ ਇਹ ਸਾਰਾ ਕੁਝ ਕਰਕੇ ਬੜੀ ਖੁਸ਼ੀ ਮਿਲਦੀ। ਖਾਣੇ ਦਾ ਡੱਬਾ ਉਹ ਧੋ ਕੇ ਰੱਖ ਦਿੰਦੀ। ਕਈ ਵਾਰ ਲੰਚ ਦੇ ਨਾਲ ਆਏ ਤੌਲੀਏ ਤੇ ਪੌਣੇ ਨੂੰ ਵੀ ਉਹ ਧੋ ਕੇ ਸੁਕਾ ਕੇ ਵਾਪਸ ਰੱਖ ਦਿੰਦੀ। ਜਦ ਉਹ ਸਾਰਾ ਕੁਝ ਕਰ ਰਹੀ ਹੁੰਦੀ ਤਾਂ ਉਸ ਦੇ ਚਿੱਤ ਚੇਤੇ 'ਚ ਵੀ ਨਹੀਂ ਸੀ ਕਿ ਉਸ ਦਾ ਅਜਿਹਾ ਕਰਨਾ ਉਸ ਵਾਸਤੇ ਕਿੱਡੀ ਵੱਡੀ ਸਮੱਸਿਆ ਖੜ੍ਹੀ ਕਰ ਸਕਦਾ ਹੈ। ਉਧਰ ਘਰ ਵਿੱਚ ਨਿਮਰਤ ਲਈ ਵਿਆਹ ਵਾਸਤੇ ਰਿਸ਼ਤੇ ਦੇਖਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕੋਈ ਢੰਗ ਸਿਰ ਦਾ ਰਿਸ਼ਤਾ ਨਾ ਮਿਲਣ ਕਰਕੇ ਨਿਮਰਤ ਹਰ ਵਾਰੀ ਦੇਖਣ ਦਿਖਾਉਣ ਦਾ ਮੌਕਾ ਖੁੰਝਾ ਦਿੰਦੀ। ਉਹ ਆਖ ਦਿੰਦੀ, ਦੇਖੋ ਹਾਲੇ ਮੈਂ ਵਿਆਹ ਨਹੀਂ ਕਰਾਉਣਾ, ਮੈਂ ਬੈਂਕ ਦੇ ਪੇਪਰਾਂ ਦੀ ਤਿਆਰੀ ਕਰ ਰਹੀ ਹਾਂ, ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਹੀ ਕੁਝ ਦੇਖਾਂਗੇ। ਨਿਮਰਤ ਦੀ ਮੰਮੀ ਨੂੰ ਉਸ ਦਾ ਅਜਿਹਾ ਕਹਿਣਾ ਚੰਗਾ ਨਾ ਲੱਗਦਾ। ਲਗਭਗ ਸਾਲ ਹੋਣ ਨੂੰ ਆਇਆ ਸੀ। ਉਸ ਦਿਨ ਵੀ ਉਸਨੇ ਹਰਪ੍ਰੀਤ ਸਰ ਦੇ ਲੰਚ ਦਾ ਡਿੱਬਾ ਧੋ ਕੇ ਪਾਸੇ ਰੱਖ ਦਿੱਤਾ। ਤੌਲੀਆ ਜਿਹੜਾ ਉਸਨੇ ਧੋ ਲਿਆ ਸੀ, ਉਹ ਉਸ ਨੂੰ ਸੁਕਾਉਣ ਲਈ ਬਾਹਰ ਲਿਜਾ ਹੀ ਰਹੀ ਸੀ ਕਿ ਦਫ਼ਤਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਇੱਕ ਔਰਤ ਦਾਖਲ ਹੋਈ।
ਤੂੰ ਤੂੰ ਇੱਥੇ ਕੀ ਕਰ ਰਹੀ ਹੈ ਹਰਪ੍ਰੀਤ ਦੇ ਆਫਿਸ ਵਿੱਚ? ਨਿਮਰਤ ਹੱਕੀ ਬੱਕੀ ਰਹਿ ਗਈ। ਉਸ ਔਰਤ ਦੇ ਲਹਿਜੇ ਤੋਂ ਉਸਨੇ ਅੰਦਾਜ਼ਾ ਲਾਇਆ, ਇਹ ਜ਼ਰੂਰ ਹਰਪ੍ਰੀਤ ਸਰ ਦੀ ਪਤਨੀ ਹੋਏਗੀ। ਹਰਪ੍ਰੀਤ ਕਿੱਥੇ ਹੈ? ਉਸਨੇ ਪੁੱਛਿਆ। ਇਸ ਤੋਂ ਪਹਿਲਾਂ ਕਿ ਨਿਮਰਤ ਕੁਝ ਬੋਲਦੀ, ਹਰਪ੍ਰੀਤ ਦਫ਼ਤਰ ਵਿੱਚ ਬਣੇ ਵਾਸ਼ਰੂਮ ਚੋਂ ਬਾਹਰ ਆਇਆ। ਉਹ ਆਪਣੀ ਪਤਨੀ ਨੂੰ ਦਫ਼ਤਰ ਵਿੱਚ ਦੇਖ ਕੇ ਹੈਰਾਨ ਰਹਿ ਗਿਆ। ਮੇਰਾ ਸ਼ੱਕ ਸਹੀ ਨਿਕਲਿਆ, ਹਰਜੀਤ ਨੇ ਕਿਹਾ। ਕਿਹੜਾ ਸ਼ੱਕ? ਇਹੀ ਕਿ ਜਨਾਬ ਵਾਸ਼ਰੂਮ 'ਚ ਨੇ ਤੇ ਇਹ ਕੁੜੀ ਸਟੈਨੋ ਦਫ਼ਤਰ ਵਿੱਚ ਤੇਰੀ ਸੇਵਾ ਕਰ ਰਹੀ ਹੈ। ਮੈਡਮ, ਮੈਂ ਤਾਂ ਬਸ ਤੌਲੀਆ। ਬਸ ਬਸ, ਜ਼ਿਆਦਾ ਸਫਾਈਆਂ ਦੇਣ ਦੀ ਲੋੜ ਨਹੀਂ। ਮੈਂ ਸਭ ਕੁਝ ਦੇਖ ਲਿਆ। ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਮੈਡਮ, ਤੁਸੀਂ ਗਲਤ ਸਮਝ ਰਹੇ ਹੋ, ਨਿਮਰਤ ਨੇ ਕਹਿਣ ਦੀ ਕੋਸ਼ਿਸ਼ ਕੀਤੀ। ਕੀ ਗਲਤ ਸਮਝ ਰਹੇ ਹੋ? ਤੁਸੀਂ ਦੋਵੇਂ ਇਸ ਵੇਲੇ ਆਫਿਸ ਵਿੱਚ ਇਕੱਲੇ ਹੋ ਤੇ ਸਾਹਿਬ ਵਾਸ਼ਰੂਮ ਚੋਂ ਬਾਹਰ ਆ ਰਹੇ ਨੇ ਤੇ ਉਹ ਤੂੰ ਉਹਨਾਂ ਦਾ ਤੌਲੀਆ ਧੋ ਕੇ ਸੁਕਾ ਰਹੀ ਹੈ। ਹੋਰ ਕੀ ਕਹਿਣ ਲਈ ਰਹਿ ਗਿਆ? ਇੰਨੀ ਭੋਲੀ ਮੈਂ ਵੀ ਨਹੀਂ। ਤੁਸੀਂ ਜਿਵੇਂ ਦਫ਼ਤਰਾਂ ਵਿੱਚ ਆ ਕੇ ਆਪਣੇ ਬਾਸ ਨਾਲ ਰੰਗ ਰਲੀਆਂ। ਤੂੰ ਕੀ ਕਹਿ ਰਹੀ ਹੈ ਹਰਜੀਤ, ਹੋਸ਼ ਵਿੱਚ ਤਾਂ ਹੈ? ਹਰਪ੍ਰੀਤ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹੁਣ ਮੈਂ ਚੁੱਪ ਨਹੀਂ ਰਹਿ ਸਕਦੀ। ਹੋਸ਼ ਵਿੱਚ ਤਾਂ ਮੈਂ ਹੁਣ ਆਈ ਹਾਂ। ਮੈਡਮ, ਪਲੀਜ਼ ਇਸ ਤਰ੍ਹਾਂ ਨਾ ਕਰੋ, ਮੇਰੇ ਉੱਪਰ ਕੋਈ ਇਲਜ਼ਾਮ ਨਾ ਲਗਾਓ, ਪਲੀਜ਼। ਹਰਜੀਤ ਬੋਲਦੀ ਗਈ ਤੇ ਉਸਨੇ ਨਿਮਰਤ ਦੀ ਕੋਈ ਗੱਲ ਨਾ ਸੁਣੀ। ਨਿਮਰਤ ਦੋਵਾਂ ਨੂੰ ਕਮਰੇ ਵਿੱਚ ਛੱਡ ਕੇ ਬਾਹਰ ਆ ਗਈ ਤੇ ਆਪਣੀ ਕੁਰਸੀ ਉੱਪਰ ਬੈਠ ਕੇ ਉਸਨੇ ਰੋਣਾ ਸ਼ੁਰੂ ਕਰ ਦਿੱਤਾ। ਚਪੜਾਸੀ ਉਸ ਕੋਲ ਆਇਆ। ਮੈਡਮ, ਇਹ ਠੀਕ ਨਹੀਂ ਹੋਇਆ, ਉਸਨੇ ਕਿਹਾ। ਦਫ਼ਤਰ ਦੇ ਵਿੱਚ ਹੰਗਾਮਾ ਹੋ ਰਿਹਾ ਸੀ। ਕੋਈ ਦੋ ਘੰਟੇ ਬਹਿਸ ਚੱਲਦੀ ਰਹੀ। ਆਖਰ ਚਪੜਾਸੀ ਨਿਮਰਤ ਨੂੰ ਬੁਲਾਉਣ ਲਈ ਆਇਆ। ਜੇ ਇਸ ਚੁੜੇਲ ਨਾਲ ਰਹਿਣਾ ਤਾਂ ਇਸ ਨੂੰ ਰੱਖੋ, ਮੈਂ ਜਾ ਰਹੀ ਹਾਂ। ਬੱਚੇ ਵੀ ਤੁਸੀਂ ਰੱਖੋ। ਇਸ ਨੂੰ ਕਹੋ ਕਿ ਬੱਚੇ ਵੀ ਪਾਲੇ, ਘਰ ਸੰਭਾਲੇ, ਮੇਰੀ ਜਾਨ ਛੱਡੇ। ਉਸਨੇ ਹਰਪ੍ਰੀਤ ਦੇ ਰੁਖ ਨੂੰ ਦੇਖਦੇ ਹੋਏ ਕਿਹਾ, ਮੈਨੂੰ ਦਿਓ ਤਲਾਕ ਤੇ ਨਾਲੇ ਘਰ ਕਰੋ ਖਾਲੀ ਤੇ ਇਹ ਦਫ਼ਤਰ ਵੀ ਮੇਰੇ ਬਾਪ ਦਾ ਦਿੱਤਾ ਹੋਇਆ ਸਾਰਾ ਕੁਝ। ਬਾਹਰ ਹੋ ਜਾਓ ਹੁਣੇ ਹੀ, ਜੋ ਤੁਹਾਡਾ ਹੈ ਲੈ ਜਾਓ। ਹਰਪ੍ਰੀਤ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੀ ਪਤਨੀ ਇਸ ਹੱਦ ਤੱਕ ਜਾ ਸਕਦੀ ਹੈ। ਉਹ ਘਰ ਜਵਾਈ ਜ਼ਰੂਰ ਸੀ, ਪਰ ਇਸ ਦਾ ਇਹ ਮਤਲਬ ਨਹੀਂ ਸੀ ਕਿ ਉਸਨੇ ਕੁਝ ਨਹੀਂ ਕਮਾਇਆ। ਨਿਮਰਤ ਹੈਰਾਨ ਪਰੇਸ਼ਾਨ ਇੱਕ ਪਾਸੇ ਖੜੀ ਸੀ। ਉਸ ਨੂੰ ਆਪਣੇ ਸਾਹਮਣੇ ਆਪਣੇ ਹਰਪ੍ਰੀਤ ਸਰ ਪੱਤੇ ਵਾਂਗ ਕੰਬਦੇ ਨਜ਼ਰ ਆ ਰਹੇ ਸਨ। ਉਹ ਹੁਣ ਹਰਜੀਤ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਪਲੀਜ਼ ਹਰਜੀਤ, ਕੁਝ ਤਾਂ ਸੋਚ, ਤੂੰ ਇਹ ਕੀ ਕਹਿ ਰਹੀ ਹੈ? ਹਰਪ੍ਰੀਤ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਸਾਰਾ ਕੁਝ ਸੋਚ ਕੇ ਆਈ ਹਾਂ ਤੇ ਅੱਜ ਇਹ ਫੈਸਲਾ ਹੋ ਕੇ ਹੀ ਰਹੇਗਾ। ਹੁਣ ਇਸ ਦਫ਼ਤਰ ਵਿੱਚ ਜਾਂ ਤਾਂ ਇਹ ਦੋ ਕੌੜੀ ਦੀ ਇਹ ਸਟੈਨੋ ਰਹੇਗੀ ਤੇ ਜਾਂ ਤੂੰ। ਮੈਂ ਕਈ ਦਿਨਾਂ ਤੋਂ ਦੇਖ ਰਹੀ ਹਾਂ।
ਮੈਡਮ, ਮੈਡਮ, ਤੁਸੀਂ ਤੁਸੀਂ ਰਹੋ। ਸਰ, ਤੁਸੀਂ ਵੀ ਰਹੋ। ਮੈਂ ਸੋਚ ਕੇ ਨੌਕਰੀ ਨਹੀਂ ਸੀ ਕਰਨ ਆਈ। ਬਹੁਤ ਹੋ ਗਿਆ, ਮੈਂ ਜਾ ਰਹੀ ਹਾਂ। ਤੁਹਾਨੂੰ ਤੁਹਾਡਾ ਦਫ਼ਤਰ ਮੁਬਾਰਕ। ਨਿਮਰਤ ਨੇ ਬਾਹਰ ਆ ਕੇ ਆਪਣਾ ਪਰਸ ਚੁੱਕਿਆ, ਦਰਾਜ ਬੰਦ ਕੀਤਾ, ਟਾਈਪਰਾਈਟਰ ਉੱਪਰ ਆਪਣਾ ਅਸਤੀਫਾ ਟਾਈਪ ਕੀਤਾ, ਪਰਸ 'ਚੋਂ ਉਸ ਦਿਨ ਦਾ ਕੈਸ਼ ਕੱਢਿਆ ਤੇ ਵਾਪਸ ਕੈਬਿਨ ਅੰਦਰ ਆ ਗਈ। ਸਰ, ਇਹ ਲਵੋ ਮੇਰਾ ਅਸਤੀਫਾ ਤੇ ਇਹ ਹੈ ਚਾਬੀ ਦੀ ਅਲਮਾਰੀ ਦਰਾਜ ਦੀ ਤੇ ਇਹ ਹੈ ਛੱਤੀ ਹਜ਼ਾਰ ਰੁਪਏ ਅੱਜ ਦਾ ਕੈਸ਼। ਫਿਰ ਉਹ ਹਰਜੀਤ ਵੱਲ ਮੁੜੀ। ਮੈਡਮ, ਜੋ ਤੁਸੀਂ ਕਹਿ ਰਹੇ ਹੋ ਉਹ ਠੀਕ ਨਹੀਂ ਹੈ ਤੇ ਜੋ ਤੁਸੀਂ ਸਮਝ ਰਹੇ ਹੋ ਅਜਿਹਾ ਕਦੇ ਵੀ ਕੁਝ ਨਹੀਂ ਸੀ। ਬਾਕੀ ਤੁਸੀਂ ਅਮੀਰ ਲੋਕ ਸਦਾ ਆਪਣੀ ਹਵਾ 'ਚ ਰਹਿੰਦੇ ਹੋ, ਸਾਨੂੰ ਸਾਡੀਆਂ ਜੜ੍ਹਾਂ ਹੀ ਠੀਕ ਹਨ। ਜਦ ਤੁਹਾਨੂੰ ਇਹ ਸਭ ਕੁਝ ਦੀ ਸਮਝ ਆਏਗੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੋਏਗੀ। ਇਹ ਕਹਿ ਕੇ ਉਹ ਕਾਹਲੇ ਕਦਮੀਂ ਬਾਹਰ ਆ ਗਈ। ਉਸਨੇ ਰਿਕਸ਼ੇ ਨੂੰ ਆਵਾਜ਼ ਦਿੱਤੀ ਤੇ ਉਹ ਸੜਕ ਦਾ ਮੋੜ ਮੁੜ ਗਈ ਸਦਾ ਵਾਸਤੇ। ਤੋ ਇਹ ਸੀ ਮੇਰੀ ਕਹਾਣੀ ਟਾਈਪ ਦੀ ਮਸ਼ੀਨ।